ਕੁਛ ਨਹੀਂ ਦਾ, ਕੁਛ ਨਹੀਂ ਦਾ। ਅਰੇ ਚੱਲ ਵੀ ਸਾਡੀ ਬਈ ਆ ਵੀ ਚਲਾਤਾ ਝੂਲਾ, ਪਰ ਬੈਠੇ ਦੋ ਜਣੇ ਆ। ਨੂੰ ਛੁੱਟੀ ਸੀ ਤੇ ਸਰਗੁਣ ਕਹਿੰਦੀ ਵੀ ਮੈਨੂੰ ਵੀ ਲੈ ਕੇ ਜਾਓ ਮੇਲੇ ਤੇ। ਦੋ ਤਿੰਨ ਦਿਨ ਕਹਿੰਦੀ ਰਹੀ ਪਾਪਾ ਜੀ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਤੇ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਬਾਬਾ ਸ਼ੇਖ ਫਰੀਦ ਜੀ ਦਾ ਜਿਹੜਾ ਮੇਲਾ ਜਿਹੜਾ ਚੱਲ ਰਿਹਾ ਵਾ। ਅੱਜ ਤਰੀਕ ਹੈਗੀ ਆ ਬਾਈ ਸਤੰਬਰ ਦੋ ਹਜ਼ਾਰ ਪੱਚੀ ਤੇ ਦਿਨ ਹੈਗਾ ਅੱਜ ਜਿਹੜਾ ਸੋਮਵਾਰ ਦਾ। ਤੇ ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਵਾਂਗੇ, ਬਣੇ ਰਿਹਾ ਜੋ ਵਲੌਗ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੋ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰਿਆ ਜੋ। ਤੇ ਸਰਗੁਣ ਨੂੰ ਛੁੱਟੀ ਸੀ ਤੇ ਸਰਗੁਣ ਕਹਿੰਦੀ ਵੀ ਮੈਨੂੰ ਵੀ ਲੈ ਕੇ ਜਾਓ ਮੇਲੇ ਤੇ। ਦੋ ਤਿੰਨ ਦਿਨ ਕਹਿੰਦੀ ਰਹੀ ਪਾਪਾ ਜੀ ਆ ਮੈਨੂੰ ਲੈ ਕੇ ਜਾਓ, ਬੱਧਨੀ ਲੈ ਕੇ ਜਾਓ, ਪਰ ਇਹਨੂੰ ਹੁਣ ਮੈਂ ਕਿਹਾ ਬਾਬੇ ਸ਼ੇਖ ਫਰੀਦ ਜੀ ਦੇ ਮੇਲੇ ਤੇ ਫਰੀਦਕੋਟ ਲੈ ਕੇ ਜਾਵਾਂਗੇ, ਹਨਾ। ਪੀ ਲਓ ਪਾਣੀ।
ਕਰਦੇ ਆ।
ਇਹ ਹੈਗਾ ਨਹਿਰੂ ਸਟੇਡੀਅਮ ਤੇ ਇੱਥੇ ਕਬੱਡੀ ਟੂਰਨਾਮੈਂਟ ਦੇ ਜਿਹੜੇ ਮੈਚ ਚੱਲ ਰਹੇ ਆ ਤੇ ਲਗਭਗ ਜਿਹੜਾ ਸੱਤਰ ਕੁ ਕਿਲੋ ਦੀ ਟੂਰ ਜਿਹੜੇ ਮੈਚ ਚੱਲੀ ਜਾਂਦੇ ਆ।
ਅੱਖ ਬਣਾਈ ਹੋਈ ਆ ਜਗਰੂਪ, ਅੱਜ ਕਬੱਡੀ ਦਾ ਸਵਾਦ ਲੈਣ ਲਈ ਫਿਰ ਵੀ ਆਇਆ, ਪਿਆਰ ਕਰਦਾ ਕਬੱਡੀ ਨੂੰ। ਵਾਸਤਾ ਕਹਿੰਦੇ ਭਾਣੇ ਦੀ ਧਰਤੀ ਦੇ ਸਾਡਾ ਵੀਰ ਸਾਪੂ ਵਾਲਾ ਤੇ।
ਅੱਗੇ ਤਾਂ ਜਿਹੜਾ ਹਰ ਸਾਲ ਬਰਜਿੰਦਰਾ ਕਾਲਜ ਦੇ ਵਿੱਚ ਕਿਤਾਬਾਂ ਦੀ ਸਟਾਲ ਲੱਗਦੀ ਆ ਤੇ ਇਸ ਵਾਰ ਜਿਹੜਾ ਇਧਰਲੇ ਪਾਸੇ ਸਟਾਲ ਕੋਈ ਵੀ ਨਹੀਂ ਲੱਗੀ ਕਿਤਾਬਾਂ ਦੀ, ਜਾਂ ਹੋਰ ਵੀ ਜਿਹੜਾ ਕੁਝ ਲੱਗਦਾ ਸੀ ਪਰ ਉਹ ਨਹੀਂ ਲੱਗਦੇ ਇਸ ਵਾਰ। ਇੱਥੇ ਲੱਗਿਆ ਹੋਇਆ ਪ੍ਰਸ਼ਾਦੇ ਦਾ ਲੰਗਰ ਸਮੂਹ ਨਗਰ ਨਿਵਾਸੀ ਪਿੰਡ ਅਰਾਈਆਂ ਵਾਲਾ ਕਲਾਂ। ਇੱਥੇ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਤੇ ਲੱਸੀ ਦਾ ਲੰਗਰ ਲੱਗਿਆ ਹੋਇਆ ਵਾ। ਇਹ ਹੈਗਾ ਬਰਜਿੰਦਰਾ ਕਾਲਜ ਵਾਲਾ ਰੋਡ ਤੇ ਲਾਈਨ ਦੇ ਵਿੱਚ ਲੱਗਣਾ ਪੈਂਦਾ ਤੇ ਆਪਾਂ ਲੱਸੀ ਪੀਣੀ ਕੱਲੀ, ਪਹਿਲਾਂ ਲੱਸੀ ਪੀ ਲਈਏ। ਇਧਰਲੇ ਪਾਸੇ ਤਾਂ ਬਾਈ ਜਿਹੜਾ ਸਰੋਂ ਦਾ ਸਾਗ, ਮੱਕੀ ਦੀ ਰੋਟੀ ਤੇ ਲੱਸੀ ਦਾ ਲੰਗਰ ਲੱਗਿਆ ਹੋਇਆ ਤੇ ਉਧਰਲੇ ਪਾਸੇ ਜਿਹੜਾ ਸ਼ਾਹੀ ਪਨੀਰ ਤੇ ਪ੍ਰਸ਼ਾਦਿਆਂ ਦਾ ਲੰਗਰ ਲੱਗਾ ਹੋਇਆ ਵਾ ਬਰਜਿੰਦਰਾ ਕਾਲਜ ਵਾਲੇ ਰੋਡ ਤੇ। ਤੇ ਸਾਹਮਣੇ ਹੈਗਾ ਡੇਰਾ ਡੈਰੀ ਚੌਂਕ। ਸਾਰੇ ਰੋਡ ਤਕਰੀਬਨ ਜਿਹੜੇ ਬੀਜੀ ਆ ਤੇ ਪੁਲਿਸ ਵਾਲਿਆਂ ਦੀ ਵੀ ਜਿਹੜੀ ਡਿਊਟੀ ਲੱਗੀ ਇਧਰਲੇ ਪਾਸੇ ਡੈਰੀ ਚੌਂਕ ਤੇ ਵੀ ਲੇਡੀਜ਼ ਪੁਲਿਸ ਤੇ ਜਿਹੜੇ ਜੈਂਟਸ ਉਹ ਜਿਹੜੇ ਲੱਗੇ ਹੋਏ ਆ ਸੇਵਾ ਦੇ ਵਿੱਚ। ਤੇ ਤਕਰੀਬਨ ਜਿਹੜਾ ਸਭ ਕੁਝ ਫਰੀਦਕੋਟ ਦੇ ਵਿੱਚ ਆਵਾਜਾਈ ਜਿਹੜੀ ਬੰਦ ਹੋ ਜਾਣੀ ਕੱਲ੍ਹ ਨੂੰ, ਕਿਉਂਕਿ ਕੱਲ੍ਹ ਨੂੰ ਹੈਗਾ ਨਗਰ ਕੀਰਤਨ। ਅੱਜ ਤਾਂ ਹਜੇ ਬੱਸਾਂ ਬੁੱਸਾਂ ਜਿਹੜੀਆਂ ਚੱਲਦੀਆਂ, ਕੱਲ੍ਹ ਨੂੰ ਸਾਰਾ ਕੁਝ ਬੰਦ ਹੋਊਗਾ। ਇਧਰਲੇ ਪਾਸੇ ਲੱਗਾ ਹੋਇਆ ਵਿਸ਼ਾਲ ਖੂਨਦਾਨ ਕੈਂਪ, ਇਹ ਕੱਲ੍ਹ ਵੀ ਲੱਗਾ ਸੀ ਤੇ ਅੱਜ ਵੀ ਲੱਗਾ ਵਾ। ਇਧਰਲੇ ਪਾਸੇ ਸਾਹਮਣੇ ਝੰਡਾ ਚੌਂਕ ਆ ਜਾਂਦਾ ਵਾ ਫਰੀਦਕੋਟ ਦਾ।
ਝੰਡੇ ਚੌਂਕ ਤੇ ਵੀ ਜਿਹੜਾ ਟੈਂਟ ਲਾ ਕੇ ਬਹੁਤ ਵਧੀਆ ਬਣਾਇਆ ਤੇ ਸਫਾਈ ਦਾ ਕੰਮ ਜਿਹੜਾ ਨਾਲ ਨਾਲ ਫਰੀਦਕੋਟ ਤੇ ਚੱਲੀ ਜਾਂਦਾ ਵਾ। ਇਹ ਹੈਗਾ ਜਿਹੜਾ ਬਾਬੇ ਫਰੀਦ ਵਾਲਾ ਰੋਡ ਤੇ ਇੱਧਰਲੇ ਪਾਸੇ ਟਿੱਲਾ ਬਾਬਾ ਫਰੀਦ ਜੀ ਆ ਤੇ ਆਪਾਂ ਪਹਿਲਾਂ ਉੱਧਰ ਜਾਂਦੇ ਦਰਸ਼ਨ ਕਰਨ ਵਾਸਤੇ। ਤੇ ਇੱਥੇ ਕਹਾ ਪੁਰਾਣਾ ਗੇਟ ਬਣਿਆ ਹੋਇਆ ਵਾ ਬਾਬੇ ਫਰੀਦ ਨੂੰ ਜਾਂਦੇ ਜਦੋਂ ਬਾਬਾ ਟਿੱਲਾ ਬਾਬਾ ਫਰੀਦ ਜੀ ਨੂੰ ਜਾਂਦੇ ਆ ਤੇ ਹੈ ਗੇਟ ਟਾਈਪ ਆ ਤੇ ਹੋ ਸਕਦਾ ਕਿਸੇ ਟਾਈਮ ਇੱਥੇ ਛੱਤ ਵੀ ਬਣੀ ਹੋਵੇ। ਤੇ ਇੱਥੇ ਫਿਰ ਪਾਰਕਿੰਗ ਆ ਜਾਂਦੀ ਹੈ ਤੇ ਬਹੁਤ ਵੱਡਾ ਜਿਹੜਾ ਬੋਰਡ ਲੱਗਾ ਹੋਇਆ ਵਾ। ਤੇ ਅੱਗੇ ਜਾਣ ਵਾਲਾ ਰਸਤਾ ਇੱਥੋਂ ਬੰਦ ਕੀਤਾ ਹੋਇਆ, ਸੰਗਲ ਲਾਤਾ ਵਾ, ਮੋਟਰਸਾਈਕਲ ਹੀ ਲੰਘਦੇ, ਕਾਰਾਂ ਕੂਰਾਂ ਜਿਹੜੀਆਂ ਉਹ ਜਿਹੜੀਆਂ ਸਾਰੀਆਂ ਬੰਦ ਕੀਤੀਆਂ ਹੋਈਆਂ। ਇਹ ਆ ਗਈ ਆ ਟਿੱਲਾ ਬਾਬਾ ਫਰੀਦ ਜੀ ਵਾਲੀ ਗਲੀ ਤੇ ਅੱਗੇ ਜਿਹੜਾ ਮਹਿਲ ਆਊਗਾ। ਤੇ ਇੱਥੇ ਕਾਫੀ ਜਿਹੜਾ ਰੌਣਕ ਮੇਲਾ ਹੈਗਾ, ਬਾਜ਼ਾਰ ਭਰਿਆ ਭਰਿਆ ਜਿਹਾ ਹੈਗਾ ਵਾ। ਸਾਹਮਣੇ ਵੀ ਇੱਕ ਖੂਨਦਾਨ ਕੈਂਪ ਲੱਗਾ ਵਾ ਹਨਾ, ਤੇ ਉਹ ਸਾਹਮਣੇ ਜਿਹੜਾ ਬਾਕੀ ਰਾਏ ਦਾ ਮਹਿਲ ਆ ਜਾਂਦਾ ਵਾ। ਜਿਹੜਾ ਕਾਫੀ ਬਾਜ਼ਾਰ ਭਰਿਆ ਭਰਿਆ ਵਾ, ਜਿਹੜਾ ਬਾਬਾ ਟਿੱਲਾ ਬਾਬਾ ਫਰੀਦ ਜੀ ਨੂੰ ਰਸਤਾ ਜਾਂਦਾ ਨਾ ਜਿਹੜਾ। ਤੇ ਦੁਕਾਨਾਂ ਤਾਂ ਵੈਸੇ ਇੱਥੇ ਲੱਗੀਆਂ ਹੁੰਦੀਆਂ ਤੇ ਊਂ ਤਾਂ ਵੈਸੇ ਰੌਣਕ ਮੇਲਾ ਤਾਂ ਵੈਸੇ ਵੀ ਜ਼ਿਆਦਾ ਹੁੰਦਾ, ਪਰ ਅੱਜ ਬਾਬਾ ਫਰੀਦ ਜੀ ਦਾ ਦਿਹਾੜਾ ਕਰਕੇ ਤੇ ਬਹੁਤ ਜ਼ਿਆਦਾ ਸੰਗਤ ਆ। ਸੰਗਤ ਵਾਸਤੇ ਪੂਰਾ ਪੱਖਿਆਂ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ ਬਈ, ਗਰਮੀ ਵੱਲੋਂ ਵੀ ਜਿਹੜੀ ਹਨਾ ਕੋਈ ਤਕਲੀਫ ਨਾ ਆਵੇ। ਤੇ ਪੱਖੇ ਥਾਂ ਥਾਂ ਤੇ ਲੱਗੇ ਹੋਏ ਆ। ਬਹੁਤ ਭੀੜ ਆ ਬਈ ਇੱਧਰਲੇ ਪਾਸੇ ਦਰਬਾਰ ਸਾਹਿਬ 'ਚ ਵੀ ਤੇ ਇੱਧਰਲੇ ਪਾਸੇ ਜਿੱਧਰਲੇ ਪਾਸੇ ਬਾਬਾ ਫਰੀਦ ਜੀ ਦੀ ਜਿਹੜੀ ਬੇਰੀ ਦੀ ਲੱਕੜ ਰੱਖੀ ਉੱਧਰਲੇ ਪਾਸੇ ਬਹੁਤ ਭੀੜ ਆ। ਇੱਧਰਲੇ ਪਾਸੇ ਹੈਗਾ ਲੰਗਰ ਹਾਲ।
ਵਾਹਿਗੁਰੂ ਜੀ, ਮੋਬਾਈਲ ਫੋਨ ਦੀ ਵਰਤੋਂ ਬੰਦ ਕਰ ਦੇਣਾ। ਇਧਰਲੇ ਪਾਸੇ ਜਿਹੜਾ ਬੂਟਿਆਂ ਦਾ ਲੰਗਰ ਲਾਇਆ ਹੋਇਆ ਵਾ ਤੇ ਆਹ ਬੂਟੇ ਵੰਡੇ ਜਾਂਦੇ ਆ ਇਧਰਲੇ ਪਾਸੇ। ਇਹ ਹੈਗਾ ਸਹਾਇਤਾ ਕੇਂਦਰ, ਪੁਲਿਸ ਵਾਲੇ ਬੈਠੇ ਆ, ਦੱਸ ਪੁੱਛ ਕਰਦੇ ਆ, ਜੋ ਵੀ ਦੱਸਦੇ ਪੁੱਛਦੇ ਆ। ਮਨੋਰੰਜਨ ਮੇਲਾ ਜਿਹੜਾ ਹੈਗਾ ਨਵੀਂ ਦਾਣਾ ਮੰਡੀ ਦੇ ਵਿੱਚ ਲੱਗਾ ਵਾ ਤੇ ਇੱਥੇ ਟਿਕਟ ਕਰਦੇ ਬਈ ਦਸ ਰੁਪਈਏ ਜਿਹੜੀ ਟਿਕਟ ਕਾਊਂਟਰ ਆ, ਮੈਨੂੰ ਲੱਗਦਾ ਦਸ ਰੁਪਈਏ ਕਟਾ ਕੇ ਅੰਦਰ ਜਾਣਾ ਪੈਣਾ। ਅਸੀਂ ਵੇਖਦੇ ਆ ਫਿਰ। ਲਓ ਬਈ, ਇੱਥੇ ਟਿਕਟਾਂ ਹੁੰਦੀਆਂ ਦਸ ਦਸ ਰੁਪਈਏ ਦੀਆਂ। ਚੱਲ ਪੁੱਤ, ਤੇ ਫੇਰ ਅੰਦਰ ਜਿਹੜੀ ਐਂਟਰੀ ਹੁੰਦੀ ਆ ਇੱਧਰਲੇ ਪਾਸੇ। ਹੁਣ ਅਸੀਂ ਜਾਵਾਂਗੇ ਅੰਦਰ, ਮੈਂ ਤੇ ਸਰਗੁਣ, ਹਨਾ ਸਰਗੁਣ? ਚੱਲ ਪੁੱਤ। ਜਦੋਂ ਆਪਾਂ ਅੰਦਰ ਵੜਦੇ ਆ ਗੇਟ ਤੋਂ ਸਾਹਮਣੇ ਹਨਾ, ਤੇ ਇੱਧਰਲੇ ਪਾਸੇ ਖਾਣ ਪੀਣ ਵਾਲੀਆਂ ਸਾਰੀਆਂ ਚੀਜ਼ਾਂ ਤੇ ਨਾਲੇ ਟੈਂਟ ਲੱਗਾ ਹੋਇਆ ਵਾ। ਤੇ ਇੱਧਰਲੇ ਪਾਸੇ ਕੋਈ ਖਰੀਦਦਾਰੀ ਕਰਨੀ ਆ, ਗਲਾਸ ਗਲੂਸ ਤੇ ਖਾਣ ਪੀਣ ਵਾਲੀਆਂ ਚੀਜ਼ਾਂ, ਉਹ ਸਾਰੀਆਂ ਇੱਥੇ ਕੀ ਆ। ਤੇ ਪਰ ਸਰਗੁਣ ਕਹਿੰਦੀ ਆ ਮੈਨੂੰ ਪਹਿਲਾਂ ਝੂਲੇ ਦਿਖਾਓ। ਇਹਨੂੰ ਝੂਲਿਆਂ ਦੀ ਬਣੀ ਕੋਈ ਨਹੀਂ, ਸਾਰਾ ਕੁਝ ਵਿਖਾਉਣਾ ਤੁਹਾਨੂੰ ਨਾਲ ਨਾਲ। ਆਪਾਂ ਸਰਗੁਣ ਨੂੰ ਵੀ ਮਨੋਰੰਜਨ ਕਰਾਉਣਾ ਤੇ ਨਾਲ ਆਪਾਂ ਤੁਹਾਨੂੰ ਵੀ ਜਿਹੜਾ ਦਿਖਾਉਣੇ ਆ ਮੇਲਾ। ਤੇ ਇੱਧਰਲੇ ਪਾਸੇ ਆ ਦੁਕਾਨਾਂ ਖਾਲੀ ਪਈਆਂ, ਹੋ ਸਕਦਾ ਇਹਨਾਂ ਦਾ ਕੋਈ ਜਿਹੜਾ ਜਿਨ੍ਹਾਂ ਨੇ ਇੱਥੇ ਟੈਂਡਰ ਪਾਸ, ਜਿਨ੍ਹਾਂ ਨੇ ਇੱਥੇ ਆਉਣਾ ਹੋਊਗਾ ਤੇ ਉਹ ਹਜੇ ਨਹੀਂ ਆਏ ਹੋਣੇ। ਆਹ ਦੇਖੋ ਇੱਧਰਲੇ ਪਾਸੇ ਦੁਕਾਨਾਂ ਸਾਰੀਆਂ ਖਾਲੀ ਪਈਆਂ। ਇੱਥੇ ਆ ਬੁਲਬੁਲੇ ਫੋੜਨੇ ਆ, ਨਿਸ਼ਾਨਾ ਲਾਉਣਾ ਇਹਦਾ ਬੰਦੂਕ ਨਾਲ, ਪੰਜਾਹ ਦੇ ਅੱਠ ਨਿਸ਼ਾਨੇ ਲਵਾਉਂਦਾ ਬਾਈ। ਬਾਈ ਕਹਿੰਦਾ ਗਲਾਸ ਸਿੱਟੋ ਤਾਂ ਤਿੰਨ ਸੌ ਰੁਪਈਆ ਲੈ ਜਾਓ ਇੱਥੋਂ। ਕਿੰਨੇ ਦਾ ਇਹ ਗਲਾਸ? ਫੁੱਟ ਪੰਜਾਹ ਰੁਪਏ ਦਾ। ਇੱਕ ਪਹਿਲੀ ਬਾਲ 'ਚ ਹੀ ਮਾਰਨਾ, ਪਹਿਲੀ ਬਾਲ 'ਚ ਬਾਈ ਕਹਿੰਦਾ ਠੋਕੋ ਤੇ ਤਿੰਨ ਸੌ ਰੁਪਈਆ ਲੈ ਕੇ ਆਦਾ ਮੇਲਾ ਵੇਖੋ। ਆਹ ਸਾਰੀਆਂ ਗੇਮਾਂ ਹੀ ਆਈਆਂ ਪੰਜਾਹ ਰੁਪਏ ਦੇ ਵਿੱਚ ਛੇ ਨਿਸ਼ਾਨੇ ਲਾਉਣੇ ਇਹਨਾਂ ਦੇ ਵਿੱਚ ਹਨਾ। ਤੇ ਆਹ ਕੜੇ ਜੇ ਪਾਉਣੇ ਹੁੰਦੇ ਆ। ਤੇ ਇਧਰਲੇ ਪਾਸੇ ਸਰਗੁਣ ਦੀ ਆ ਟ੍ਰੇਨ ਫਿਰਦੀ ਆ ਐਣੇ ਅੱਜ ਹੈਂ। ਤੇ ਇਧਰਲੇ ਪਾਸੇ ਚੰਡੋਲਾਂ ਹੀ ਆ ਚੱਲੀ ਜਾਂਦੀਆਂ। ਚੱਲ ਆਪਾਂ ਚੱਲਦੇ ਆ ਜਾ ਉਧਰ। ਸਰਗੁਣ ਨੂੰ ਬਿਠਾਤਾ ਰੇਲ ਗੱਡੀ ਦੇ ਵਿੱਚ, ਕਹਿੰਦੀ ਮੈਂ ਝੂਟੇ ਲੈਣੇ ਹਨਾ ਪੁੱਤ, ਝੂਟੇ ਲੈਣੇ ਸੀਗੇ ਹੈਂ, ਝੂਟੇ ਲੈਣੇ ਸੀਗੇ, ਸੰਗਦੀ ਆ।
ਹਾਂ, ਪਾਤਾ ਗੇੜਾ ਬਈ ਉਹਨਾਂ ਨੇ। ਚਾਰ ਤੇ ਆ ਕਿਸ਼ਤੀ ਜੀ ਬਾਈ ਜਨਾ ਸਿਰਾ ਲਾਈ ਆਉਂਦੇ ਤੇ, ਪਰ ਜਿਹੜੇ ਇਹ ਚ ਬੈਠਣ ਵਾਲੇ ਹਜੇ ਥੋੜੇ ਹੀ ਆ। ਹੁਣ ਤਾਂ ਵੱਡੀ ਚੰਡੋਲ ਵੀ ਚੱਲ ਪਈ ਆ। ਪਰ ਇੱਕ ਗੱਲ ਆ, ਜਿਹੜਾ ਰਾਤ ਨੂੰ ਵੇਖਣ ਦਾ ਨਜ਼ਾਰਾ ਆਉਂਦਾ ਨਾ ਬਾਬੇ ਫਰੀਦ ਦਾ ਮੇਲਾ ਜਿਹੜਾ, ਉਹ ਦਿਨੇ ਨਹੀਂ ਗੱਲ ਬਣਦੀ। ਇੱਕ ਤਾਂ ਰਾਤ ਨੂੰ ਰੌਣਕ ਮੇਲਾ ਜ਼ਿਆਦਾ ਹੁੰਦਾ ਵਾ, ਇੱਕ ਲਾਈਟਿੰਗ ਹੋਈ ਹੁੰਦੀ ਹੈ ਤੇ ਬਹੁਤ ਸੋਹਣਾ ਲੱਗਦਾ ਜਦੋਂ ਲਾਈਟਾਂ ਲੂਟਾਂ ਜਗਦੀਆਂ ਨਾ, ਇਹਨਾਂ ਚੰਡੋਲਾਂ ਤੇ ਵੀ ਲਾਈਆਂ ਹੁੰਦੀਆਂ ਸਾਰਿਆਂ ਦੇ ਹਨਾ, ਤੇ ਗੱਲਬਾਤ ਪੂਰੀ ਬਣਦੀ ਆ ਉਦੋਂ ਫਿਰ। ਤੇ ਇੱਕ ਠੰਡਾ ਹੁੰਦਾ ਮੌਸਮ ਵੈਸੇ ਵੀ, ਗਰਮੀ ਗੁਰਮੀ ਵੱਲੋਂ ਜਿਹੜਾ ਬਚਾਅ ਰਹਿੰਦਾ ਵਾ। ਆਹ ਰੇਲ ਆ ਬਾਈ, ਰੇਲ ਦੇ ਵਿੱਚ ਬੱਚੇ ਬੈਠੇ ਆ। ਲੈਣੇ ਝੂਟੇ ਤੇ ਸਰਗੁਣ ਚੱਲ ਗਏ, ਚੱਲ ਆ ਜਾ। ਕਿੰਨੇ ਰੁਪਏ ਟਿਕਟ ਆ ਵੀਰੇ? ਤੇ ਇਦੋਂ ਬਾਅਦ ਆ ਕੱਛੂ ਜਿਹੇ 'ਚ ਅਸੀਂ ਝੂਟੇ ਲੈਣੇ ਆ ਤੇ ਸਰਗੁਣ ਕਹਿੰਦੀ ਮੈਂ ਲੈਣੇ ਆ। ਸੌ ਰੁਪਈਆ ਟਿਕਟ ਆ ਇਹਦੀ ਬਾਈ। ਤੇ ਉਧਰੋਂ ਕਾਰਾਂ ਆਈਆਂ ਇੱਕ ਦੂਜੇ 'ਚ ਵੱਜਦੀਆਂ, ਉਹ ਚੱਲੀ ਜਾਂਦੀਆਂ। ਅੱਛਾ, ਇੰਜਣ ਤੇ ਹੀ ਆ ਜੁਗਾੜ। ਮੈਂ ਤੇ ਸਰਗੁਣ ਦਾ ਇਹ 'ਚ ਬਹਿ ਗਿਆ ਬਾਈ ਪਿਛਲੇ ਪਾਸੇ। ਸਮਝ ਲਓ ਅਸੀਂ ਡਰਾਈਵਰੀ ਕਰਨੀ ਆ ਹਨਾ ਚੀਜ਼ ਦੀ। ਸਰਗੁਣ ਸਰਗੁਣ ਖਾਈ ਜਾਂਦੀ ਕੁਲਫੀ। ਕੁਛ ਨੀ ਦਾ, ਕੁਛ ਨੀ ਦਾ। ਰੇਲ ਚੱਲ ਪਈ ਸਾਡੀ ਬਈ। ਕੁਛ ਨੀ ਦਾ, ਕੁਛ ਨੀ ਦਾ, ਕੁਛ ਨੀ ਦਾ। ਆ ਵੀ ਚਲਾਤਾ ਝੂਲਾ, ਪਰ ਬੈਠੇ ਦੋ ਜਣੇ ਆ। ਕੀ ਟਿਕਟ ਆ ਬਈ ਇਹਦੀ? ਸੌ ਰੁਪਈਆ। ਕਿੰਨੇ ਗੇੜੇ, ਕਿੰਨੇ ਗੇੜੇ?
ਉਹਨੂੰ ਹੀ ਪਤਾ ਬਈ ਕਿਹੜਾ ਚਲਾਉਂਦਾ ਯਾਰ।
ਤੂੰ ਨੀ, ਤੁਸੀਂ ਨੀ ਗਏ ਬਾਈ? ਡਰ ਲੱਗਦਾ? ਇਹ ਖਾਣ ਪੀਣ ਵਾਲਾ ਸਮਾਨ, ਸਪਰਿੰਗ ਪੋਟੈਟੋ ਪੰਜਾਹ ਰੁਪਏ, ਸਰੋਂ ਦਾ ਸਾਗ, ਤੇ ਹਜੇ ਇੱਥੇ ਸਟਾਲਾਂ ਲੱਗਣੀਆਂ। ਤੇ ਇਧਰਲੇ ਪਾਸੇ ਆਈਸਕ੍ਰੀਮ ਤੇ ਭੱਲਾ ਪਾਪੜੀ, ਰਾਜ ਭੋਗ, ਆਹ ਖਾਣ ਵਾਲੀ ਸੰਗਤ ਬੈਠੀ ਇੱਧਰ। ਨਿਊਟਰੀ ਕੁਲਚਾ, ਮੋਮੋਜ਼ ਤੇ ਪੱਖੇ ਪੁੱਖੇ ਲਾ ਕੇ ਬਈ ਪ੍ਰਬੰਧ ਪੂਰਾ ਬਹੁਤ ਵਧੀਆ ਕੀਤਾ ਵਾ। ਆਹ ਕੁਲਫੀ ਬਣਾਉਂਦੇ ਮੈਨੂੰ ਲੱਗਦਾ ਇੱਥੇ।
ਤੇ ਮਨੋਰੰਜਨ ਮੇਲੇ ਚੋਂ ਅਸੀਂ ਨਿਕਲਦੇ ਹੁਣ ਕੇਰਾਂ ਕਰੀ ਬਾਹਰ। ਇਹ ਫਰੀਦਕੋਟ ਤੋਂ ਜਿਹੜਾ ਫਿਰੋਜ਼ਪੁਰ ਵਾਲਾ ਰੋਡ ਆ ਤੇ ਉਹ ਰੋਡ ਤੇ ਜਿਹੜਾ ਮੰਡੀ ਬਣੀ ਆ ਤੇ ਉੱਥੇ ਮੇਲਾ ਲੱਗਿਆ ਹੋਇਆ ਵਾ। ਚੱਲ ਪੁੱਤ ਉਧਰਲੇ ਪਾਸੇ ਚੱਲ ਓਏ। ਇੱਥੇ ਵੀ ਬੱਚਿਆਂ ਦੇ ਖੇਡਾਂ ਖੂਡਾਂ ਪਈਆਂ, ਹੋਰ ਲੇਡੀ ਸਮਾਨ ਪਿਆ ਤੇ ਜੂਸਾਂ ਜਾਸਾਂ ਵਾਲੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ, ਜਿਵੇਂ ਗੰਨੇ ਦਾ ਜੂਸ ਹੋ ਗਿਆ, ਭੈਣੀ ਵਾਲਿਆਂ ਦੀ ਕੁਲਫੀ ਬਹੁਤ ਮਸ਼ਹੂਰ ਆ, ਚਾਲੀਆਂ ਵਾਲੀ ਪੰਜਾਹ ਵਾਲੀ ਖਾ ਕੇ ਦੇਖ ਬਹੁਤ ਵਧੀਆ ਹੁੰਦੀ ਆ ਕੁਲਫੀ। ਇਹ ਨਹੀਂ ਪਤਾ ਹੁਣ ਤੇ ਪੀਤਾ ਤਾਂ ਜਾਣਾ ਨਹੀਂ ਇਹ। ਉਹ ਵੇਖ ਹੌਲੀ। ਕੱਲ ਨੂੰ ਨਗਰ ਕੀਰਤਨ ਆ ਬਾਈ, ਤੇ ਫਿਰ ਸਮਾਪਤੀ ਕੱਲ ਦੀ ਆ ਇਹ। ਕੱਲ ਨੂੰ ਜਿਹੜੇ ਮੇਲੇ ਦੀ ਸਮਾਪਤੀ ਹੋ ਜਾਣੀ ਹਨਾ, ਤੇਈ ਤਰੀਕ ਨੂੰ ਖਤਮ ਆ। ਚੱਲ ਚੱਲੀ ਕਿਦੋਂ ਜਾਂਦਾ? ਅੱਛਾ, ਉਹ ਮਗਰੋਂ ਵੀ ਚੱਲੀ ਜਾਂਦਾ ਰਹਿੰਦਾ ਹਨਾ। ਤੇ ਸ਼ੁਰੂ ਕੱਲ ਹੀ ਹੋਇਆ ਇਹ, ਇੱਕੀ ਬਾਈ ਤੇਈ ਮੇਨ ਹੁੰਦਾ ਨਾ, ਇੱਕੀ ਬਾਈ ਤੇਈ ਦਾ ਮੇਨ ਹੁੰਦਾ ਬਾਈ ਜੀ। ਤੇ ਇਧਰਲੇ ਪਾਸੇ ਕੱਪੜਿਆਂ ਵਾਲੀਆਂ ਦੁਕਾਨਾਂ ਵੀ ਜਿਹੜੇ ਬਾਈ ਹੁਣੇ ਲਾਈ ਬੈਠੇ ਆ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਇਆ ਸੀਗਾ ਬਾਬਾ ਸ਼ੇਖ ਫਰੀਦ ਜੀ ਦਾ ਜਿਹੜਾ ਮੇਲਾ ਤੇ ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ, ਕਿਉਂਕਿ ਕੱਲ ਨੂੰ ਜਿਹੜਾ ਮੇਨ ਦਿਨ ਆ, ਨਗਰ ਕੀਰਤਨ ਕੱਲ ਨੂੰ ਆ ਤੇ ਰੌਣਕ ਮੇਲਾ ਜਿਹੜਾ ਆਪਾਂ ਤੁਹਾਨੂੰ ਦਿਨ ਦਾ ਦਿਖਾਇਆ। ਕਿਵੇਂ ਲੱਗੀ ਵੀਡੀਓ ਜਰੂਰ ਕਮੈਂਟ ਕਰਕੇ ਦੱਸਿਆ ਜੋ। ਕੱਲ ਨੂੰ ਫੇਰ ਨਵੀਂ ਵੀਡੀਓ ਦੇ ਨਾਲ ਮਿਲਾਂਗੇ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।